ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਦਾ ਭਾਗ ਪੰਜਵਾਂ, ਜੋ ਜਸਵੰਤ ਕੰਵਲ ਜੀ ਦਾ ਲਿਖਿਆ ਹੋਇਆ ਹੈ। ਮੇਲਾ ਭਾਵੇਂ ਹਰੇਕ ਲਈ ਮੱਠਾ ਜਜ਼ਬਾਤੀ ਹੁਲਾਸ ਹੈ, ਪਰ ਰੂਪ ਵਰਗੇ ਗੱਭਰੂਆਂ ਬਿਨਾਂ ਉਹੋ ਜਿਹਾ ਜਿਸਮ ਹੈ ਜਿਸ ਦੀ ਰੂਹ ਭਟਕ ਗਈ ਹੋਵੇ। ਗੁਲਾਬੀ ਬੁੱਲ੍ਹਾਂ ਉੱਤੇ ਕਾਲੀਆਂ ਮੁੱਛਾਂ ਦੇ ਕੁੰਡ ਅਤੇ ਭਰਵੱਟਿਆਂ ਦੀਆਂ ਸੋਹਲੀਆਂ ਮੁਸਕਾਨਾਂ ਮੇਲੇ ਦੀ ਰੌਣਕ ਬਣੀਆਂ ਹੋਈਆਂ ਸਨ। ਕੁਦਰਤ ਅਣਚੋਭਾਂ ਵਿੱਚ ਹੱਸ ਰਹੀ ਸੀ, ਹੁਸਨ ਵਿੰਨ੍ਹਿਆ ਜਾ ਰਿਹਾ ਸੀ, ਜਵਾਨੀ ਨੱਚ ਰਹੀ ਸੀ। ਆਜ਼ਾਦੀ ਦੀ ਖੁੱਲ੍ਹੀ ਬੁੱਕਲ ਵਿੱਚ ਸਾਰੇ ਹਿਰਦੇ ਪਿਆਰ-ਪਿਆਰ ਹੋ ਉਛਲਦੇ ਹਨ। ਪੋਨੇ ਗੰਨੇ ਵਾਲਿਆਂ ਦੇ "ਲੈ ਲਓ ਸਵੱਲਾ ਪੋਨਾ" ਡਾਂਗਾਂ ਵਰਗੇ ਹੋਕਰੇ ਅਤੇ ਤੇਲ ਵਿੱਚ ਤਲਦੇ ਪਕੌੜਿਆਂ ਵਾਲਿਆਂ ਦੇ ਭਾਰੇ ਬੋਲ ਬੇਸੁਰੀਆਂ ਚੀਕਾਂ ਜਾਪਦੇ ਸਨ। ਤਰਖਾਣ ਮੁੰਡੇ ਦੇ ਹੱਥੀਂ ਬਣੇ ਬਿੰਡੇ ਜਦੋਂ ਘੁਮਾਏ ਜਾਂਦੇ ਤਾਂ ਚਿਰੜ-ਚਿਰੜ ਦੀ ਖੁਰਦਰੀ ਆਵਾਜ਼ ਪੈਦਾ ਕਰਦੇ। ਰਿਉੜੀਆਂ ਕੜਾਕੇਦਾਰ ਆਖਣ ਵਾਲਾ ਸੁੱਕੀਆਂ ਜਾਭਾਂ ਵਾਲਾ ਕਰਿਆੜ ਹਰੇਕ ਦੇ ਚਿਹਰੇ ਨੂੰ ਭੁੱਖਿਆਂ ਵਾਂਗ ਵੇਖਦਾ। ਉਸ ਦੀਆਂ ਅੱਖਾਂ ਵਿੱਚ ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਜੱਟਾਂ ਦੀਆਂ ਜੇਬਾਂ ਵਿੱਚੋਂ ਹੱਥ ਪਾ ਕੇ ਪੈਸਾ ਕੱਢ ਲੈਣਾ ਚਾਹੁੰਦਾ ਹੋਵੇ। ਗਾਂਧੀ ਟੋਪੀ ਵਾਲਾ ਬਾਣੀਆ ਤੇਲ ਦੀ ਮਠਿਆਈ, ਉਹ ਵੀ ਸ਼ਹਿਰ ਦੀ ਭੂਰ-ਚੂਰ ਰੇਹੜੀ 'ਤੇ ਪਾਈ ਪੇਂਡੂਆਂ ਨੂੰ ਬੇਵਕੂਫ਼ ਬਣਾਉਣ ਆਇਆ ਸੀ। ਬੁਲਬੁਲੇ ਵੇਚਣ ਵਾਲਾ ਉਹਨਾਂ ਨੂੰ ਫੁਲਾ-ਫੁਲਾ ਕੇ ਮੁੰਡਿਆਂ ਨੂੰ ਮਖੌਲਾਂ ਵਿੱਚ ਖ਼ਰੀਦਣ ਲਈ ਉਕਸਾ ਰਿਹਾ ਸੀ। ਬੇਰਾਂ ਵਾਲੇ ਨੇ ਪਿੰਡਾਂ ਦਾ ਮੇਵਾ ਆਖ ਕੇ ਸ਼ਹਿਰ ਨੂੰ ਜਾਂਦੇ ਖ਼ਿਆਲ ਮੁੜ ਆਪਣੇ ਪਿੰਡ ਘਰ ਵੱਲ ਨੂੰ ਮੋੜ ਲਏ। ਸ਼ਹਿਰ ਦਾ ਲਲਾਰੀ ਚਿੱਟੇ ਸਾਫ਼ਿਆਂ ਵਿੱਚ ਰੰਗ ਕੇ ਮੜਕ ਜਗਾ ਰਿਹਾ ਸੀ। ਰੂਪ ਨੇ ਲਲਾਰੀ ਦਾ ਕਾਲਾ ਰੰਗ ਦੇਖ ਕੇ ਜੰਗੀਰ ਨੂੰ ਕਿਹਾ, "ਐਸ ਜਾਮਣੂ ਤੋਂ ਥੋੜ੍ਹਾ ਮਾਵਾ ਲੁਆ ਲੈ, ਤੇਰੇ ਸਾਫ਼ੇ 'ਚੋਂ ਤਾਂ ਰੜਕ ਈ ਮੁੱਕੀ ਪਈ ਏ, ਵੇਖੇ ਤੇਰੇ ਵੱਲ ਕੋਈ ਸੁਆਹ।" "ਗੱਲ ਤਾਂ ਤੇਰੀ ਠੀਕ ਐ ਬਾਈ, ਪਰ ਤੇਰੇ ਨਾਲ ਫਿਰਦਿਆਂ ਮੈਨੂੰ ਕਿਸ ਨੇ ਵੇਖਣਾ ਏ, ਭਾਵੇਂ ਮਿੱਠਾ ਮਾਲਟਾ ਰੰਗਾ ਲਾਂ।" ਜੰਗੀਰ ਨੇ ਨੱਕ ਦਾ ਸੁੜਾਕਾ ਮਾਰਿਆ, ਫਿਰ ਮੁੱਛਾਂ ਵਿੱਚੋਂ ਦੀ ਹੱਥ ਫੇਰਿਆ, ਜਿਵੇਂ ਉਹ ਰੂਪ ਨੂੰ ਆਪਣਾ ਸ਼ਰੀਕ ਸਮਝਦਾ ਹੋਵੇ। ਜੰਗੀਰ ਨੇ ਪੱਗ ਲਾਹ ਕੇ ਲਲਾਰੀ ਨੂੰ ਦੇ ਦਿੱਤੀ। "ਓਏ ਮੇਰੇ ਵੱਲ ਕਿਤੇ ਬਹੁਤੀਆਂ ਵੇਖਦੀਆਂ ਨੇ, ਤੂੰ ਤੀਵੀਂ ਵਾਲਾ, ਮੈਂ ਛੜਾ।" ਰੂਪ ਜੰਗੀਰ ਵੱਲ ਟੇਢਿਆਂ ਵੇਖ ਕੇ ਹੱਸਿਆ। "ਏਸ ਗੱਲ ਦਾ ਵੀ ਧਿਆਨ ਐ ਰੂਪ, ਨਾਲ ਹੁੰਦਿਆਂ ਸਭ ਤੈਨੂੰ ਈ ਤੱਕਦੀਆਂ ਨੇ, ਸਾਡੇ ਵੱਲ ਵੇਖ ਕੇ ਤਾਂ ਕੋਈ ਮੱਥੇ ਵੱਟ ਵੀ ਨਹੀਂ ਪਾਉਂਦੀ।" "ਅੱਛਾ, ਐਵੇਂ ਹੋਣੀ ਸੀ, ਕੀ ਦੋਸ ਨਣਦ ਨੂੰ ਦੇਣਾ। ਕਿਤੇ ਹੱਥ ਕੱਲਾ ਮਿਲ ਪਵੇ, ਫੇਰ ਸਾਲੇ ਨੂੰ ਬੱਚੂ ਬਣਾ ਲਈਏ। ਰੰਗ ਤਾਂ ਕਾਲਾ ਦਿੱਤਾ ਈ ਸੀ, ਉੱਤੇ ਮਾਤਾ ਕੱਢ ਮਾਰੀ। ਸਾਡੇ ਵੱਲ ਕੋਈ ਵੇਖੇ ਵੀ ਤਾਂ ਕਿਹੜੇ ਹੌਸਲੇ?" ਜੰਗੀਰ ਆਪਣੇ ਕੋਹਜ ਦਾ ਰੱਬ ਨੂੰ ਜ਼ਿੰਮੇਵਾਰ ਸਮਝ ਕੇ ਉਹਨੂੰ ਗਾਲ੍ਹਾਂ ਦੇ ਰਿਹਾ ਸੀ। ਹਾਣੀ ਗੱਭਰੂਆਂ ਵਿੱਚ ਜਦ ਮੁਟਿਆਰ ਕੁੜੀਆਂ ਮੁਕਾਬਲੇ ਦੀ ਨਜ਼ਰ ਨਾਲ ਉਹਨਾਂ ਨੂੰ ਤਾੜਦੀਆਂ, ਉਹ ਆਪੇ ਨੂੰ ਨੀਵਾਂ ਸਮਝ ਕੇ ਨਫ਼ਰਤ ਕਰਨ ਲੱਗ ਪੈਂਦਾ। ਜ਼ਿੰਦਗੀ ਦਾ ਅਸਲੋਂ ਦਮ ਘੁੱਟਿਆ ਜਾਂਦਾ, ਜਦ ਰੀਝਾਂ ਆਪਣੀ ਝਾਤ ਬਾਰੇ ਹੀ ਨਫ਼ਰਤ ਵਿੱਚ ਬਦਲ ਜਾਂਦੀਆਂ ਹਨ। ਰੂਪ ਜੰਗੀਰ ਦੀਆਂ ਗੱਲਾਂ 'ਤੇ ਹੱਸ-ਹੱਸ ਦੂਰਾ ਹੋਈ ਜਾਂਦਾ ਸੀ।
ਮੈਂ ਕੀ ਕਿਸੇ ਨੂੰ ਮੂੰਹ ਵਿੱਚ ਪਾ ਲੈਂਦਾ ਹਾਂ, ਜਿਹੜਾ ਤੈਨੂੰ ਨਹੀਂ ਥਿਆਉਂਦਾ? ਮੇਰਾ ਤਾਂ ਕਿਸੇ ਨੂੰ ਵੇਖਣ ਨੂੰ ਜੀਅ ਨਹੀਂ ਕਰਦਾ। ਰੱਬ ਵੀ ਸਾਲਾ ਲੰਡੇ ਦਾ ਭਰਿਆਂ ਨੂੰ ਭਰਦਾ ਏ। ਤੈਨੂੰ ਵੇਖਣ ਦੀ ਕੀ ਲੋੜ ਏ, ਜਦੋਂ ਤੈਨੂੰ ਵੇਖਣ ਵਾਲੇ ਬਥੇਰੇ ਨੇ।" ਅਸੰਤੁਸ਼ਟ ਫ਼ਿਤਰਤ ਆਪਣੀ ਸੁਭਾਵਿਕਤਾ ਵਿੱਚ ਫੁੱਟ-ਫੁੱਟ ਜ਼ਾਹਰ ਹੋ ਰਹੀ ਸੀ। "ਫਿਰ ਕੀ ਲੋਹੜਾ ਆ ਗਿਆ, ਜੇ ਕੋਈ ਵੇਖ ਲੈਂਦਾ ਏ ਤਾਂ? ਓਏ ਸਾਡੀ ਹਿੱਕ ਉੱਤੋਂ ਦੀ ਸੱਪ ਲੰਘ ਜਾਂਦਾ ਏ, ਇਹ ਆਖਦਾ ਏ ਕੀ ਲੋਹੜਾ ਆ ਗਿਆ। ਉਦੋਂ ਸਾਡਾ ਚਿੱਤ ਪੁੱਛਿਆ ਈ ਜਾਣਦਾ ਏ। ਫਿਰ ਮਨ ਨੂੰ ਗਾਲ੍ਹਾਂ ਦੇਈਦੀਆਂ ਨੇ ਬਈ ਇਹਦੇ ਨਾਲ ਕਾਹਤੋਂ ਤੁਰ ਪਏ, ਕੱਲੇ ਹੁੰਦੇ ਤਾਂ ਖ਼ਬਰੇ ਸਾਨੂੰ ਵੀ ਕੋਈ ਨਜ਼ਾਰਾ ਆ ਜਾਂਦਾ। ਲੀਲ੍ਹਾ ਵੇਖ ਕੇ ਕੋਈ ਕੱਚੇ ਟੁੱਕੇ ਕਦੋਂ ਖਾਂਦਾ ਏ?" ਜੰਗੀਰ ਆਪਣੀਆਂ ਗੱਲਾਂ ਵਿੱਚੋਂ ਸੁਆਦ ਲੈਣ ਦਾ ਯਤਨ ਕਰ ਰਿਹਾ ਸੀ, ਜਿਹੜਾ ਰੂਪ ਕਿਸੇ ਮੁਟਿਆਰ ਕੁੜੀ ਨੂੰ ਵੇਖ ਕੇ ਮਾਣਦਾ ਸੀ। ਜੰਗੀਰ ਨੇ ਮੁੜ ਜਾਣ ਕੇ ਲੰਬਾ ਹਉਕਾ ਲੈਂਦਿਆਂ ਕਿਹਾ, "ਰੱਬ ਦੇ ਰੰਗ ਨਿਆਰੇ ਐ, ਖ਼ਬਰੇ ਉਹ ਕਿਹੜੀਆਂ ਚੀਜ਼ਾਂ 'ਚ ਰਾਜ਼ੀ ਐ। ਜੇ ਐਸ ਤਰ੍ਹਾਂ ਸਿੱਧੀ ਰੱਖੇ ਬੇੜੇ ਪਾਰ ਨਾ ਹੋ ਜਾਣ?" "ਤੂੰ ਕਿਉਂ ਸੱਚੀਆਂ ਪੁੱਛਦਾ ਏਂ, ਸਿੱਧੀ ਨੀਤ ਵਾਲਿਆਂ ਦੇ ਬੇੜੇ ਵਿਚਾਲੇ ਡੁੱਬਦੇ ਐ। ਤੂੰ ਤੇ ਰੱਬ ਵੀ ਹਿੱਕ 'ਚ ਰੜਕਦੇ ਐਂ।" "ਅੱਛਾ, ਕਦੇ ਵਾਰੀ ਆਜੂ ਹਮਾਤੜਾਂ ਦੀ ਵੀ।" ਜੰਗੀਰ ਦੀਆਂ ਉਭਾਰੂ ਰੁਚੀਆਂ ਅਜਿਹੇ ਇਨਕਲਾਬ ਨੂੰ ਵੰਗਾਰ ਰਹੀਆਂ ਸਨ, ਜਿਸ ਨਾਲ ਕਾਲੇ ਤੇ ਸੋਹਣੇ ਦਾ ਭੇਦ ਮਿਟ ਜਾਵੇ। ਔਰਤ ਤੇ ਉਸ ਦਾ ਪਿਆਰ ਮਲਕੀਅਤ ਨਾ ਬਣ ਜਾਣ ਅਤੇ ਹਰ ਕੋਈ ਜ਼ਿੰਦਗੀ ਨੂੰ ਮਾਨਸਿਕ ਰੁਚੀਆਂ ਅਨੁਸਾਰ ਜੀਅ ਸਕੇ। ਜੰਗੀਰ ਸਿਰ ਖੁਰਕ ਰਿਹਾ ਸੀ ਤੇ ਰੂਪ ਦੀਆਂ ਸਦਾ ਹਸਾਉਣੀਆਂ ਗੱਲਾਂ 'ਤੇ ਲੋਟ-ਪੋਟ ਹੋ ਰਿਹਾ ਸੀ। ਮੇਲੇ ਦੇ ਨੇੜੇ ਹੀ ਦੋ-ਚਾਰ ਮੁੰਡੇ ਵੀ ਹੱਸ ਰਹੇ ਸਨ। ਰੂਪ ਨੂੰ ਜੰਗੀਰ ਦੀਆਂ ਗੱਲਾਂ ਵਿੱਚੋਂ ਬੜਾ ਸੁਆਦ ਆਉਂਦਾ ਤੇ ਉਹ ਉਸ ਦੇ ਭੁੱਖੇ ਜੇਰੇ ਨੂੰ ਧਰਵਾਸ ਦੇਣ ਲਈ ਆਖਦਾ, "ਭੈੜਿਆ, ਕਾਹਦੇ ਪਿੱਛੇ ਝੋਰਾ ਕਰਦਾ ਏਂ? ਖ਼ਬਰੇ ਕੈ ਦਿਨ ਦੀ ਜ਼ਿੰਦਗੀ ਐ। ਬਈ ਤੈਨੂੰ ਤਾਂ ਬਣਾਂ ਦੇ ਪਖੇਰੂ ਵੀ ਰੋਣਗੇ, ਸਾਡੇ ਪਿੱਛੇ ਤਾਂ ਕਿਸੇ ਨੇ ਕੂਕ ਵੀ ਨਹੀਂ ਮਾਰਨੀ। ਸਾਲਿਆ, ਤੇਰੇ ਦੋ ਭਰਾ, ਵਹੁਟੀ ਅਤੇ ਮਾਂ-ਪਿਓ, ਗੱਲ ਕਰ ਤੂੰ ਮੇਰੇ ਕੱਲੇ ਕਹਿਰੇ ਦੀ। ਸਭ ਮਤਲਬ ਦੇ ਐ, ਭਰਾ ਸੁੱਖਾਂ ਸੁੱਖਦੇ ਐ ਕਦੋਂ ਮਰੇ, ਘਰ ਜ਼ਮੀਨ ਤੇ ਤੀਵੀਂ ਸਾਂਭੀਏ।" ਲਲਾਰੀ ਨੇ ਜੰਗੀਰ ਨੂੰ ਵਾਜ ਮਾਰੀ, "ਸਰਦਾਰਾ, ਤੇਰੀ ਪੱਗ ਸੁੱਕ ਗਈ, ਆ ਕੇ ਲੈ ਜਾ।" ਜੰਗੀਰ ਨੇ ਉਸ ਤੋਂ ਆਪਣੀ ਪੱਗ ਲੈ ਲਈ ਤੇ ਇੱਕ ਆਨਾ ਉਸ ਨੂੰ ਦੇ ਦਿੱਤਾ। "ਨਹੀਂ ਸਰਦਾਰ ਜੀ, ਡੂਢ ਆਨਾ।" "ਓਏ ਡੂਢ ਆਨਾ? ਪੁੱਛ ਲੋ ਤੁਸੀਂ ਸਾਰਿਆਂ ਤੋਂ ਈ ਡੂਢ ਆਨਾ ਲੈਨਾਂ, ਕੋਈ ਤੁਹਾਥੋਂ ਵੱਧ ਥੋੜ੍ਹੀ ਲੈਣੇ ਐ। ਪਾ ਵੇ ਬਈ ਪੌੜੀ ਐ ਤੇਰੇ ਨਾਲ ਪਹਿਲਾਂ।" ਜੰਗੀਰ ਨੇ ਗੁੱਸੇ ਦੀ ਔਖਿਆਂ-ਸੁਖਾਲਿਆਂ ਘੁੱਟ ਭਰ ਕੇ ਦੋ ਪੈਸੇ ਹੋਰ ਦੇ ਦਿੱਤੇ ਤੇ ਪੱਗ ਦੇ ਲੜਾਂ ਨੂੰ ਚਿਣਦਾ ਰੂਪ ਕੋਲ ਆ ਗਿਆ। "ਸਾਲੇ ਲੰਡੇ ਦੇ ਨੇ ਡੂਢ ਆਨਾ ਲਿਆ, ਹੋਰ ਤੈਨੂੰ ਐਵੇਂ ਰੰਗ ਦਿੰਦਾ? ਮੇਰੀ ਕੋਈ ਵਜ੍ਹਾ ਐਵੇਂ ਰੰਗਾਉਣ ਵਾਲੀ ਐ? ਤੂੰ ਜਾਂਦਾ ਤਾਂ ਉਹਨੇ ਕਹਿਣਾ ਸੀ।" "ਬੱਸ ਸਰਦਾਰ ਜੀ, ਦਰਸ਼ਨ ਨਾਲ ਈ ਰੱਜ ਗਏ।" ਜੰਗੀਰ ਨੇ ਮੂੰਹ ਫੇਰ-ਫੇਰ ਪੱਗ ਬੰਨ੍ਹਦਿਆਂ ਆਖਿਆ। "ਉਹਦੇ ਨਾਲੋਂ ਤਾਂ ਤੂੰ ਸੋਹਣਾ ਏਂ।" ਰੂਪ ਨੇ ਦੂਰੋਂ ਲਲਾਰੀ ਵੱਲ ਵੇਖਦਿਆਂ ਕਿਹਾ। "ਉਹਦੇ ਨਾਲੋਂ ਕਿਉਂ? ਤੂੰ ਸਾਨੂੰ ਚੂੜ੍ਹਿਆਂ ਦੇ ਬਰਾਬਰ ਮਿੱਕ ਚੂੜ੍ਹਿਆਂ ਦੇ, ਹੈਂ?" ਜੰਗੀਰ ਦੇ ਚਿਹਰੇ 'ਤੇ ਮਿੱਠਾ ਗੁੱਸਾ ਸੀ, ਪਰ ਅੰਦਰ ਵਿਲਕਦਾ ਹਾਸਾ।
ਪੱਗ ਸਾਨੂੰ ਮਾਇਆ ਦੇਣ ਦਾ ਤਾਂ ਅੰਤ ਨੀ।" ਹੁਣ ਜੰਗੀਰ ਦਾ ਪੂੰਝਾ ਡਾਂਗ ਮਾਰਿਆਂ ਨਹੀਂ ਸੀ ਹਿੱਲਦਾ। ਰੂਪ ਨੇ ਉਸ ਦਾ ਸਾਫ਼ਾ ਬੰਨ੍ਹ ਕੇ ਲੈਣ ਪਿੱਛੋਂ ਕਿਹਾ, "ਚੱਲ ਉੱਠ ਤੁਰ, ਫਿਰ ਕੇ ਮੇਲਾ ਵੇਖੀਏ, ਏਥੇ ਨਰੜੇ ਆਂ।" ਦੋਵੇਂ ਦੁਪੱਟੇ ਝਾੜ ਕੇ ਖੜ੍ਹੇ ਹੋ ਗਏ। ਉਹਨਾਂ ਦਾ ਬੋਤਾ ਪਿੱਛੇ-ਪਿੱਛੇ ਮੂੰਹ ਵਿੱਚੋਂ ਝੱਗ ਸੁੱਟਦਾ, ਬੁੰਬੇ ਸੁੱਟਦਾ ਆ ਰਿਹਾ ਸੀ। ਹੋਰ ਬੋਤਿਆਂ ਨੂੰ ਵੇਖ ਕੇ ਉਹ ਥੋੜ੍ਹੀ ਮਸਤੀ ਵਿੱਚ ਬੁੱਕਣ ਲੱਗ ਪਿਆ। ਕਈ ਮੇਲਾ ਵੇਖਣ ਆਏ ਘਰੋਂ ਗੱਡੀਆਂ-ਗੱਡੇ ਜੋੜ ਕੇ ਆਏ ਸਨ। ਸਿਰ ਹਿਲਾਉਣ 'ਤੇ ਬਲਦਾਂ ਦੀਆਂ ਘੁੰਗਰਾਲਾਂ ਖੜਕਦੀਆਂ, ਕੋਈ ਮੁਟਿਆਰ ਆਪਣੇ ਸੁਪਨਿਆਂ ਤੋਂ ਜਾਗ ਪੈਂਦੀ। ਹੁਣ ਮੇਲੇ ਵਿੱਚ ਹਿੱਕ ਨਾਲ ਹਿੱਕ ਭਿੜਦੀ ਸੀ। ਮੇਲੇ ਦੇ ਇੱਕ ਪਾਸੇ ਚੰਡੋਲ ਗੱਡੀ ਸੀ, ਜਿਸ ਉੱਤੇ ਛੋਟੇ ਮੁੰਡੇ ਪੈਸੇ ਦੇ-ਦੇ ਕੇ ਚੜ੍ਹਦੇ ਸਨ। ਭਾਂਤ-ਭਾਂਤ ਦੀਆਂ ਆਵਾਜ਼ਾਂ ਨਾਲ ਮੇਲਾ ਸਾਗਰ ਦੀਆਂ ਲਹਿਰਾਂ ਵਾਂਗ ਸ਼ੋਰ ਬਣ ਗਿਆ ਸੀ। ਰੂਪ ਜੰਗੀਰ ਤੋਂ ਗੁੱਝਾ ਤੇ ਨਿੱਗਰ ਯਾਰ ਹੋਣ ਕਰਕੇ ਕੋਈ ਗੱਲ ਲੁਕਾ ਨਹੀਂ ਸੀ ਰੱਖਦਾ। ਉਸ ਚੰਨੋ ਤੇ ਸ਼ਾਮੋ ਦੇ ਮੇਲ ਦੀ ਗੱਲ ਵੀ ਦੱਸ ਦਿੱਤੀ ਸੀ। ਹੁਣ ਰੂਪ ਦੀਆਂ ਕਾਹਲੀਆਂ ਨਜ਼ਰਾਂ ਨੇ ਸਾਰਾ ਮੇਲਾ ਛਾਣ ਸੁੱਟਿਆ, ਪਰ ਚੰਨੋ ਤੇ ਸ਼ਾਮੋ ਦਾ ਕਿਤੇ ਝੌਲਾ ਵੀ ਨਹੀਂ ਸੀ ਪਿਆ। ਉਹ ਜੰਗੀਰ ਨੂੰ ਲੈ ਕੇ ਕਪੂਰਿਆਂ ਦੇ ਸੈਦ ਕਬੀਰ ਨੂੰ ਆਉਣ ਵਾਲੇ ਰਾਹ ਉੱਤੇ ਆ ਖਲੋਤਾ। ਉਸ ਦਾ ਵਿਸ਼ਵਾਸ ਸੀ, ਉਹ ਜ਼ਰੂਰ ਆਉਣਗੀਆਂ। ਲੋਕ ਦੋ-ਦੋ, ਚਾਰ-ਚਾਰ ਕੋਹ ਤੋਂ ਆ ਰਹੇ ਸਨ। ਉਹ ਮੈਥੋਂ ਅੱਧ ਕੋਹ 'ਤੇ ਨਹੀਂ ਆਉਣਗੀਆਂ? ਇਸ ਮੇਲੇ 'ਤੇ ਕਈਆਂ ਜੋੜੀਆਂ ਦੇ ਮੇਲ ਹੁੰਦੇ ਸਨ। ਸੜਦੀਆਂ ਅੱਖਾਂ ਆਪਣੇ ਪ੍ਰੇਮੀ ਤੱਕ ਕੇ ਠਰਦੀਆਂ, ਪਰ ਮੁੜ ਭਟਕਣਾ ਵਿੱਚ ਦੂਣ ਸਵਾਈਆਂ ਬਲ ਉੱਠਦੀਆਂ। ਪਿਆਰ ਸਾੜੇ ਵਿੱਚ ਜਿਉਂਦਾ ਹੈ, ਬੇਸਬਰੀ ਕੈਦ ਵਿੱਚ ਤੜਫ਼ਦਾ। ਜ਼ਿੰਦਗੀ ਬੰਧਨਾਂ ਵਿੱਚ ਬਲ ਖਾਂਦੀ ਵੀ ਸਿਸਕ ਰਹੀ ਹੈ। ਜਿਉਣ ਦੀ ਖ਼ਾਹਿਸ਼ ਪ੍ਰਬਲ ਹੈ। ਕੁਦਰਤੀ ਰੁਚੀਆਂ ਨੂੰ ਕੌਣ ਮਾਰ ਸਕਦਾ ਹੈ? ਰੂਪ ਖੇਤ ਦੀ ਵੱਟ 'ਤੇ ਖਲੋਤਾ ਸੀ ਤੇ ਉਸ ਦਾ ਬੋਤਾ ਨੇੜੇ ਹੀ ਇੱਕ ਝਾੜੀ ਵਿੱਚ ਮੂੰਹ ਮਾਰ ਰਿਹਾ ਸੀ। ਸਾਰਾ ਰਾਹ ਠਾਠੀਂ ਵਾਂਗ ਵਗ ਰਿਹਾ ਸੀ। ਉਸ ਦੀ ਨਜ਼ਰ ਕੁੜੀਆਂ ਦੀਆਂ ਆਉਂਦੀਆਂ-ਜਾਂਦੀਆਂ ਟੋਲੀਆਂ ਵਿੱਚ ਖੁੱਭ-ਖੁੱਭ ਜਾਂਦੀ। ਆਖ਼ਰ ਤੀਰ ਨਿਸ਼ਾਨੇ 'ਤੇ ਜਾ ਹੀ ਵੱਜਾ। ਕਪੂਰਿਆਂ ਵੱਲੋਂ ਇੱਕ ਟੋਲੀ ਆ ਰਹੀ ਸੀ। ਰੂਪ ਦੀਆਂ ਬੇਸਬਰ ਅੱਖਾਂ ਨੇ ਚੰਨੋ ਤੇ ਸ਼ਾਮੋ ਨੂੰ ਝੱਟ ਪਛਾਣ ਲਿਆ। ਉਸ ਦੇ ਚਿਹਰੇ 'ਤੇ ਸਾਰੇ ਮੇਲੇ ਦੀ ਰੂਹ-ਖ਼ੁਸ਼ੀ ਆ ਚਮਕੀ। ਚੰਨੋ ਨੂੰ ਤੱਕ ਕੇ ਉਸ ਨੂੰ ਇੱਕ ਪ੍ਰਕਾਰ ਦਾ ਨਸ਼ਾ ਜਿਹਾ ਆ ਗਿਆ। ਉਸ ਦੀਆਂ ਆਪ-ਮੁਹਾਰਾ ਬਣਦੀਆਂ ਅੱਖਾਂ ਨੇ ਦੂਜੀ ਵਾਰ ਕਿਸੇ ਦੇ ਰੂਪ ਦੀ ਘੁੱਟ ਭਰੀ। ਅੰਦਰਲੀ ਜਰਾਂਦ ਵਿੱਚ ਉਹ ਝੂਟਾ ਖਾ ਗਿਆ। ਚੰਨੋ ਦੇ ਮੋਟੇ-ਮੋਟੇ ਮਿਰਗ-ਨੈਣ ਉਸ ਨੂੰ ਆਪਣੀਆਂ ਪਲਕਾਂ ਦੀ ਬੁੱਕਲ ਵਿੱਚ ਲੁਕਾ ਰਹੇ ਸਨ। ਉਸ ਦੀ ਹੋਸ਼ ਕਿਸੇ ਦੇ ਰੂਪ ਵਿੱਚ ਗੋਤੇ ਖਾ ਰਹੀ ਸੀ। ਚੰਨੋ ਰੂਪ ਨੂੰ ਵੇਖ ਕੇ ਅਸਲੋਂ ਹਰੀ ਹੋ ਗਈ। ਚੁੰਨੀ ਤੇ ਪੱਗ ਦੇ ਇੱਕੋ ਰੰਗ ਨੇ ਉਸ ਨੂੰ ਪਿਆਰ ਦੇ ਹੋਰ ਗੂੜ੍ਹੇ ਰੰਗ ਵਿੱਚ ਸੂਹੀ ਕਰ ਦਿੱਤਾ। ਉਸ ਦਾ ਚਿਹਰਾ ਹਰੀ ਬੁੱਕਲ ਦੇ ਵਿਚਕਾਰ ਗੁਲਾਬ ਦਾ ਸੱਜਰਾ ਖਿੜਿਆ ਫੁੱਲ ਜਾਪਦਾ ਸੀ।
ਉਸ ਨੂੰ ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਉਸ ਦੇ ਅੰਦਰ ਮਠਿਆਸ ਪੰਘਰਦੀ ਜਾ ਰਹੀ ਹੈ। ਉਹ ਸੋਚ ਰਹੀ ਸੀ, ਪੱਗ ਤੇ ਚੁੰਨੀ ਦਾ ਇੱਕੋ ਰੰਗ, ਦਿਲਾਂ ਦੀ ਇੱਕੋ ਪਿਆਰ ਸੰਗ, ਕੀ ਚੰਗਾ ਹੋਵੇ ਸੱਚ, ਸੱਚ ਹੋ ਜਾਵੇ। ਉਹ ਪਲਕ ਮਾਤਰ ਵਿੱਚ ਬਹੁਤ ਕੁਝ ਸੋਚ ਗਈ ਤੇ ਅੰਦਰਲੇ ਭਾਵਾਂ ਵਿੱਚ ਉਲਝ ਕੇ ਸਾਰਿਆਂ ਤੋਂ ਪਿੱਛੇ ਹੋ ਗਈ। ਉਸ ਨੂੰ ਆਪਣਾ ਆਪ ਕਿਰਦਾ ਜਾਪਿਆ, ਜਿਵੇਂ ਉਹ ਰੂਪ ਤੱਕ ਆਉਂਦੀ-ਆਉਂਦੀ ਹੋਸ਼ ਗਵਾ ਲਵੇਗੀ। ਖ਼ਿਆਲਾਂ ਤੇ ਵਲਵਲਿਆਂ ਦੀ ਬਹੁਲਤਾ ਲਹੂ ਵਿੱਚ ਇਨਕਲਾਬ ਬਣ ਗਈ, ਜਿਸ ਦਾ ਅਸਰ ਬਾਹਰਲੀ ਜਿਲਦ ਦਾ ਕੁਦਰਤੀ ਰੰਗ ਬਦਲਾ ਰਿਹਾ ਸੀ। ਝੇਪਰ ਦੇ ਹੁਸਨ ਵਿੱਚ ਸੰਗ ਦੇ ਚਿੰਨ੍ਹ ਫੂਕਾਂ ਮਾਰ-ਮਾਰ ਉਸ ਨੂੰ ਹੋਰ ਭਖਾ ਰਹੇ ਸਨ। ਜਿਸ ਵੇਲੇ ਔਰਤ ਸ਼ਰਮ ਵਿੱਚ ਪਨਾਹ ਮੰਗਦੀ ਹੈ, ਉਸ ਵੇਲੇ ਉਸ ਦੀ ਹੀ ਕੋਮਲਤਾ ਮਾਰੂ ਹੋ ਜਾਂਦੀ ਹੈ। ਸ਼ਾਮੋ ਦੀਆਂ ਖਚਰੀਆਂ ਨਜ਼ਰਾਂ ਚੰਨੋ ਦੇ ਚਿਹਰੇ ਤੋਂ ਉਸ ਦੇ ਅੰਦਰਲੇ ਭੇਤ ਵੀ ਚੁਰਾ ਗਈਆਂ। ਸੰਤੀ ਨੇ ਵੀ ਨੇੜੇ ਆ ਕੇ ਰੂਪ ਤੇ ਜੰਗੀਰ ਨੂੰ ਪਛਾਣ ਲਿਆ। ਉਹਨਾਂ ਨੂੰ ਵੇਖ ਕੇ ਉਸ ਨੂੰ ਆਪਣਾ ਪਿੰਡ ਅਤੇ ਜ਼ਮੀਨ ਵਾਲਾ ਬਖੇੜਾ ਯਾਦ ਆ ਗਿਆ, ਪਰ ਉਹ ਰਲੀ-ਜੁੜੀ ਖ਼ੁਸ਼ੀ ਵਿੱਚ ਭੁੱਲ ਗਈ। ਉਸ ਨੇ ਦੋਨਾਂ ਨੂੰ ਆਖਿਆ, "ਤੁਸੀਂ ਘਰ ਨਾ ਆਏ ਰੂਪ, ਰੋਟੀ-ਟੁੱਕ ਖਾਧਾ ਸੀ, ਮੈਂ ਕਿਹਾ ਕੀ ਜਾਣਾ ਏ।" "ਰੋਟੀ ਨਾ ਸਹੀ, ਤੁਸੀਂ ਚਾਹ ਦੀ ਘੁੱਟ ਪੀਂਦੇ, ਨਾਲੇ ਬੋਤਾ ਘਰ ਬੰਨ੍ਹ ਆਉਂਦੇ।" ਸ਼ਾਮੋ ਨੇ ਰੂਪ ਨੂੰ ਨੀਵੀਂ ਪਾਈ ਖਲੋਤਾ ਵੇਖ ਕੇ ਮਨ ਵਿੱਚ ਕਿਹਾ, "ਤੂੰ ਖੁਸ਼ੀ ਭਲਾ ਮਾਨਸ ਜਿਹਾ ਬਣ ਕੇ ਵਿਖਾ, ਮੈਂ ਤਾਂ ਤੇਰੇ ਢਿੱਡ ਦੀਆਂ ਵੀ ਜਾਣਦੀ ਹਾਂ।" ਜਦ ਰੂਪ ਨੇ ਥੋੜ੍ਹਾ ਉਤਾਂਹ ਤੱਕਿਆ, ਸ਼ਾਮੋ ਉਸ ਵੱਲ ਵੇਖ ਕੇ ਗੁੱਝਾ-ਗੁੱਝਾ ਮੁਸਕਾ ਪਈ। ਮੁੜ ਸ਼ਾਮੋ ਚੰਨੋ ਨੂੰ ਤਾੜਨ ਲੱਗ ਪਈ। ਐਤਕੀਂ ਚੰਨੋ ਆਪਣੇ ਇਮਤਿਹਾਨ ਲਈ ਹਰ ਤਰ੍ਹਾਂ ਤਿਆਰ ਸੀ। ਉਸ ਨੇ ਆਪੇ 'ਤੇ ਹਰ ਸੰਭਵ ਕਾਬੂ ਪਾਇਆ ਹੋਇਆ ਸੀ। ਮਾਹੌਲ ਤੱਕ ਕੇ ਇੱਕ ਕੁਆਰੀ ਆਪਣੇ ਕੁਦਰਤੀ ਵਲਵਲਿਆਂ ਨੂੰ ਮਜਬੂਰ ਦਬਾ ਕੇ ਰੱਖਦੀ ਹੈ। "ਚੰਗਾ, ਆਥਣ ਨੂੰ ਕਿਤੇ ਦਾਤੇ ਨੂੰ ਨਾ ਚਲੇ ਜਾਇਓ, ਸਿੱਧੇ ਘਰ ਨੂੰ ਆਇਓ।" "ਆਹੋ।" ਸੰਤੀ ਨੇ ਚਿਤਾਵਨੀ ਵਜੋਂ ਕਿਹਾ। "ਅਸੀਂ ਚਾਚੀ ਦਾ ਘਰ ਛੱਡ ਕੇ ਦੋ ਕੋਹ ਵਾਟ ਜ਼ਰੂਰ ਕਰਨੀ ਐ।" ਜੰਗੀਰ ਨੇ ਸੰਤੀ ਨੂੰ ਉੱਤਰ ਦਿੱਤਾ। ਪਰ ਰੂਪ ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਆਖਿਆ, "ਨਹੀਂ ਚਾਚੀ, ਦਾਤੇ ਜ਼ਰੂਰ ਜਾਣਾ ਏ, ਮਾਮੇ ਨੂੰ ਮਿਲਣਾ ਏ, ਨਾਲੇ ਇੱਕ ਕੰਮ ਏ।" ਚੰਨੋ ਦੇ ਦਿਲ ਵਿੱਚ ਕਿਸੇ ਨੇ ਸੂਈ ਮਾਰ ਦਿੱਤੀ। ਉਹ ਪੀੜ ਨਾਲ ਇਉਂ ਬੇਮਾਲੂਮ ਤੁੜਤੁੜੀ, ਜਿਵੇਂ ਕੰਨਾ ਵਿੰਨ੍ਹਣ ਵੇਲੇ ਕੁੜੀ ਦਾ ਕੋਮਲ ਹਿਰਦਾ ਲਰਜ਼ਦਾ ਏ। "ਨਾ ਭਾਈ, ਤੁਸਾਂ ਘਰਾਂ ਚੁੱਕ ਤਾਂ ਨਹੀਂ ਲੈ ਕੇ ਜਾਣਾ, ਭਲਕੇ ਦਾਤੇ ਚਲੇ ਜਾਇਓ।" "ਨਹੀਂ ਚਾਚੀ, ਆਵਾਂਗੇ ਜ਼ਰੂਰ।" ਜੰਗੀਰ ਉੱਤਰ ਦੇ ਕੇ ਸ਼ਾਮੋ ਹੋਰਾਂ ਵੱਲ ਵੇਖਣ ਲੱਗ ਪਿਆ। ਸਾਰੀ ਟੋਲੀ ਪੀਰ ਦੀ ਕਬਰ ਵੱਲ ਨੂੰ ਤੁਰ ਪਈ। ਸ਼ਾਮੋ ਤੋਂ ਰੁਕਦਿਆਂ ਵੀ ਆਖਣੋਂ ਨਾ ਰਿਹਾ ਗਿਆ, "ਨੀ ਉਹ ਨਾਲ ਦਾ ਮਘਿਆਲ ਜਿਹਾ, ਕਿਵੇਂ ਆਨੇ ਕੱਢ-ਕੱਢ ਝਾਕਦਾ ਸੀ।" ਰੂਪ ਤੇ ਜੰਗੀਰ ਨੇ ਸ਼ਾਮੋ ਦੇ ਹੌਲੀ ਆਖਣ 'ਤੇ ਵੀ ਸੁਣ ਲਿਆ ਤੇ ਜੰਗੀਰ ਦੰਦ ਪੀਂਹਦਾ ਰਹਿ ਗਿਆ। "ਲੈ ਇਹਦੀ ਮਾਂ ਦੀ, ਮੇਰੇ ਤਾਂ ਪੱਟ ਭੰਨ ਗੀ। ਤੂੰ ਵੀ ਹਰੇਕ ਵੱਲ ਆਨੇ ਪਾੜ-ਪਾੜ ਝਾਕਣੋਂ ਨਹੀਂ ਹਟਦਾ।"
ਕਾਈ ਵਾਹ ਨਹੀਂ ਜਾਂਦੀ ਓਏ ਜੱਟਾ, ਗਾਂਹ ਨੂੰ ਤੇਰੇ ਨਾਲ ਨਹੀਂ ਆਉਣਾ, ਊਈਂ। ਜੰਗੀਰ ਨੂੰ ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਉਸ ਦੇ ਉਬਲਦੇ ਲਹੂ ਵਿੱਚ ਕਿਸੇ ਨੇ ਜ਼ਹਿਰ ਦੀਆਂ ਛਿੱਟਾਂ ਮਾਰ ਦਿੱਤੀਆਂ ਹੋਣ। "ਨਹੀਂ, ਤੂੰ ਇਉਂ ਦੱਸ, ਪੱਠੀਆਂ ਚੰਗੀਆਂ ਸੀ?" ਰੂਪ ਨੇ ਉਸ ਨੂੰ ਹੋਰ ਚਮਕਾਉਣ ਲਈ ਪੁੱਛਿਆ। "ਕੀ ਸਾਥ ਐ ਕਬੂਤਰੀਆਂ ਦਾ। ਪਰ ਤੇਰੀ ਚੰਨੋ ਕਿਹੜੀ ਸੀ?" "ਉਹ ਜਿਹੜੀ ਸਾਰਿਆਂ ਤੋਂ ਪਿੱਛੇ ਖਲੋਤੀ ਸੀ, ਹਰੀ ਚੁੰਨੀ ਵਾਲੀ।" "ਓਏ ਉਹਦਾ ਕੀ ਅੰਤ ਸੀ, ਮੂੰਦੀ ਬੱਚੀ ਦਾ? ਮਰ ਜਾਣ ਉਹਦੀਆਂ ਅੱਖਾਂ। ਆਹਾ ਨਸ਼ਾ ਆ ਗਿਆ, ਸਹੁੰ ਪਿਓ ਦੀ, ਕਾਲੇ ਮਿਰਗ ਦੇ ਆਨੇ ਸੀ। ਪਰ ਆਹ ਜਿਹੜੀ ਪਾਸੇ ਖਲੋਤੀ ਸੀ ਬੱਗੀ ਜਿਹੀ, ਭਾਰੀ ਜਿਹੀ, ਇਹ ਤਾਂ ਪੱਕੀ ਟੀਟਣੇਖੋਰ ਸੀ।" ਜੰਗੀਰ ਨੇ ਚੰਗੇ ਭਲੇ ਚਿਹਰੇ 'ਤੇ ਮੁੜ ਨਫ਼ਰਤ ਦੇ ਭਾਵ ਪੈਦਾ ਕਰ ਲਏ। "ਸੰਤੀ ਦੀ ਸਕੀ ਭਤੀਜੀ ਐ।" "ਪਈ ਹੋਵੇ, ਸੰਤੀ ਲਾਟ ਐ। ਨਾਲੇ ਇਹਦਾ ਭਾਅ ਹੋਊ, ਥੋੜ੍ਹਾ-ਬਹੁਤਾ ਤੈਨੂੰ ਹੋਊ। ਮੈਨੂੰ ਤਾਂ ਪਤਾ ਏ ਬੀਕਾਨੇਰ ਦੇ ਟਿੱਬਿਆਂ 'ਤੇ ਸਈਂ-ਸਬੱਬੀਂ ਮੀਂਹ ਪੈਂਦਾ ਏ।" ਦੋਵੇਂ ਹੱਸਦੇ-ਹੱਸਦੇ ਮੁੜ ਮੇਲੇ ਵਿੱਚ ਆ ਵੜੇ। ਰੂਪ ਦੇ ਦਿਲ ਦੀ ਹੋ ਗਈ ਤੇ ਜੰਗੀਰ ਉਸ ਤੋਂ ਉਧਾਰੀ ਲੈ-ਲੈ ਖ਼ੁਸ਼ੀ ਮੇਲ ਰਿਹਾ ਸੀ। ਏਸੇ ਕਰਕੇ ਆਖਦੇ ਹਨ, ਮੇਲਾ ਮੇਲੀਆਂ ਦਾ। ਜਿਸ ਨਾਲ ਕੋਈ ਦਿਲ ਦੀ ਸਾਂਝ ਕਰਨ ਵਾਲਾ ਨਾ ਹੋਵੇ, ਉਹਦੇ ਲਈ ਭਰਿਆ ਮੇਲਾ ਵੀ ਉਜਾੜ ਹੈ। ਰੂਪ ਨੇ ਦਿਲ ਦੀਆਂ ਕਈ ਇੱਕ ਸਮਝੌਤੀਆਂ ਦੇ ਉਲਟ ਇੱਕ ਵਾਰ ਛੱਪੜ ਕੰਢੇ ਖਲੋਤੀ ਚੰਨੋ ਨੂੰ ਮੁੜ ਜੀਅ ਭਰ ਕੇ ਤੱਕਿਆ। ਚੰਨੋ ਤੋਂ ਵੀ ਉਸ ਨੂੰ ਵੇਖ ਕੇ ਆਪਣਾ ਆਪ ਸਾਂਭਣਾ ਔਖਾ ਹੋ ਜਾਂਦਾ ਸੀ। ਰੂਪ ਦੇ ਅੰਦਰੋਂ ਮਿੱਠੀ ਪਿਆਰ-ਪੀੜ ਬੁੱਲ੍ਹ ਘੁੱਟਦਿਆਂ ਵੀ ਮੁਸਕਾਨ ਦੀ ਸ਼ਕਲ ਵਿੱਚ ਬਾਹਰ ਆ ਗਈ। ਉਹ ਵਣ ਦੀ ਓਟ ਵਿੱਚ ਦੀ ਵੇਖ ਰਿਹਾ ਸੀ। ਰੂਪ ਦੀ ਮੁਸਕਾਨ ਤੀਰ ਵਾਂਗੂੰ ਚੰਨੋ ਦੇ ਚਿਹਰੇ ਦੀਆਂ ਆਖ਼ਰੀ ਡੂੰਘਾਣਾਂ ਤੱਕ ਖੁੱਭ ਗਈ। ਇੱਕ ਝਰਨਾਹਟ ਸਾਰੇ ਸਰੀਰ ਨੂੰ ਹਲੂਣਾ ਦੇ ਗਈ। ਉਸ ਦੀਆਂ ਅੱਖਾਂ ਤੇ ਬੁੱਲ੍ਹ ਉਸੇ ਮੁਸਕਾਨ ਵਿੱਚ ਚਮਕ ਰਹੇ ਸਨ। ਦੋ ਭੁੱਖਾਂ ਦਾ ਮੇਲ ਜ਼ਿੰਦਗੀ ਭਰਪੂਰ ਕਰਦਾ ਹੈ। ਚੰਨੋ ਨੇ ਸਹਿਜ ਨਾਲ ਰੂਪ ਵੱਲ ਜਾਣ ਕੇ ਪਾਸਾ ਕਰ ਲਿਆ, ਮਤਾਂ ਕੁੜੀਆਂ ਦੀ ਪਾਟ-ਪਾਟ ਪੈਂਦੀਆਂ ਤੱਕਾਂ ਉਹਦੇ ਹੁਸਨ-ਪਿਆਰ ਲਈ ਲਾਂਬੂ ਨਾ ਬਣ ਜਾਣ। ਰੂਪ ਸਭ ਕੁਝ ਅਨੁਭਵ ਕਰਕੇ ਆਪ ਹੀ ਉੱਥੋਂ ਟਲ ਗਿਆ। ਔਰਤ ਅਤੇ ਵਿਰਲੇ-ਵਿਰਲੇ ਮਰਦ ਚੀਕਣੇ ਛੱਪੜ ਵਿੱਚੋਂ ਮਿੱਟੀ ਕੱਢ ਕੇ ਪੀਰ ਦੀ ਕਬਰ 'ਤੇ ਸੁੱਟੀ ਜਾਂਦੇ ਸਨ। ਏਸੇ ਮਿੱਟੀ ਨੂੰ ਸਾਉਣ ਦੇ ਜ਼ੋਰਦਾਰ ਮੀਂਹ ਮੁੜ ਖਾਰ ਕੇ ਛੱਪੜ ਵੱਲ ਲੈ ਜਾਂਦੇ। ਪੀਰ ਕਬਰ 'ਤੇ ਅੱਧੀ ਕੁ ਉਮਰ ਦਾ ਸਾਈਂ, ਗਲ ਲਾਲ ਮਣਕਿਆਂ ਦੀ ਮਾਲਾ ਪਾਈ ਢੋਲ ਕੁੱਟ ਰਿਹਾ ਸੀ। ਕਈ ਵਾਰ ਉਹ ਜਵਾਨ ਕੁੜੀਆਂ ਨੂੰ ਜਨਮ-ਜਮਾਂਤਰ ਭੁੱਖ ਨਾਲ ਵੇਖਦਾ। ਮੁੜ ਅੱਖਾਂ ਮੀਟ ਕੇ, ਬੁੱਲ੍ਹ ਦਬਾ ਕੇ ਹੋਰ ਜ਼ੋਰ ਦੀ ਢੋਲ ਕੁੱਟਣ ਲੱਗ ਜਾਂਦਾ। ਪੀਰ ਦੀ ਕਬਰ ਉੱਤੇ ਡੁੱਲ੍ਹਦੇ ਦਾਣੇ ਉਸ ਨੂੰ ਸਹੀ ਅਰਥਾਂ ਵਿੱਚ ਖ਼ੁਸ਼ ਕਰ ਰਹੇ ਸਨ।
ਰੂਪ ਹੋਰਾਂ ਨੇ ਮੇਲੇ ਵਿੱਚ ਫਿਰ ਕੇ ਸ਼ਾਮ ਕਰ ਦਿੱਤੀ। ਕੁੜੀਆਂ, ਮੁਟਿਆਰਾਂ ਅਤੇ ਤੀਵੀਆਂ ਆਥਣ ਹੋਣ ਤੋਂ ਅੱਗੋਂ ਹੀ ਘਰਾਂ ਨੂੰ ਮੁੜ ਗਈਆਂ ਸਨ। ਆਥਣ ਦੀ ਰਸੋਈ ਦਾ ਫ਼ਿਕਰ ਉਹਨਾਂ ਨੂੰ ਛੇਤੀ ਘਰ ਮੋੜ ਲਿਜਾਂਦਾ ਹੈ। ਨੇੜ-ਤੇੜ ਦੇ ਪਿੰਡਾਂ ਵਿੱਚ ਕੋਈ ਘਰ ਹੀ ਅਜਿਹਾ ਹੁੰਦਾ ਸੀ, ਜਿਸ ਵਿੱਚ ਦੋ-ਚਾਰ ਪ੍ਰਾਹੁਣੇ ਨਾ ਜਾਂਦੇ ਹੋਣ। ਪ੍ਰਾਹੁਣਿਆਂ ਦੇ ਰੋਟੀ-ਟੁੱਕ ਦੀ ਚਿੰਤਾ ਵੀ ਬਹੁਤੀ ਇਸਤਰੀਆਂ ਨੂੰ ਹੀ ਹੁੰਦੀ ਹੈ। ਮੇਲਾ ਸੱਖਣਾ ਹੁੰਦਾ ਵੇਖ ਕੇ ਰੂਪ ਤੇ ਜੰਗੀਰ ਵੀ ਖਿਸਕ ਤੁਰੇ। ਘਰਾਂ ਨੂੰ ਮੁੜਦੇ ਲੋਕ ਕੋਈ ਨਾ ਕੋਈ ਖਾਣ ਵਾਲੀ ਚੀਜ਼ ਖ਼ਰੀਦ ਰਹੇ ਸਨ। ਉਹਨਾਂ ਵੀ ਪਤਾਸੇ, ਰਿਉੜੀਆਂ ਰਲੇ-ਮਿਲੇ ਲੈ ਲਏ। ਜੰਗੀਰ ਕਪੂਰੀ ਮੁੜਨਾ ਚਾਹੁੰਦਾ ਸੀ, ਪਰ ਰੂਪ ਨੇ ਉਸ ਨੂੰ ਸਹਿਜ ਨਾਲ ਆਖਿਆ, "ਜਿੱਥੇ ਕਿਤੇ ਜਾਣਾ ਹੋਵੇ, ਉੱਕਰ ਨਾਲ ਜਾਣਾ ਚਾਹੀਦਾ ਏ। ਸਾਡੇ ਵਾਲਾ ਤਾਂ ਸਾਰਿਆ ਈ ਫੇਰ। ਨਾ ਸਾਡਾ ਉੱਕਰ ਹੋਵੇ, ਨਾ ਕੋਈ ਲਿਜਾਵੇ।" "ਜੇ ਉਹਨਾਂ ਲਿਜਾਣਾ ਹੁੰਦਾ, ਜਾਂਦੀਆਂ ਹੋਈਆਂ ਕਹਿ ਕੇ ਨਾ ਜਾਂਦੀਆਂ?" ਭਾਵੇਂ ਰੂਪ ਦਾ ਜੰਗੀਰ ਨਾਲੋਂ ਵੀ ਜਾਣ ਨੂੰ ਬਹੁਤਾ ਦਿਲ ਕਰਦਾ ਸੀ, ਪਰ ਥੋੜ੍ਹੀ ਝਿਜਕ ਤੇ ਬਹੁਤੀ ਸਿਆਣਪ ਨੇ ਉਸ ਨੂੰ ਦਾਤੇ ਦੇ ਰਾਹ ਪਾ ਦਿੱਤਾ। ਨਾਂ ਲਿਖ ਲਿਆ ਚੰਦ ਕੁਰੇ ਤੇਰਾ ਕੋਕੇ ਵਾਲੀ ਡਾਂਗ ਦੇ ਉੱਤੇ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਇਹ ਨਾਵਲ ਸੁਣਨਾ ਵਧੀਆ ਲੱਗਦਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।